ਚਲੋ, ਹੁਣ ਆ ਰਹੀ ਆਵਾਜ਼? ਹੁਣ ਤਾਂ ਸਹੀ ਹੋ ਸਾਰਾ ਕੁਝ, ਠੀਕ ਹੈ। ਆਵਾਜ਼ ਦੇ ਬੜੇ ਰੌਲੇ ਨੇ, ਆਵਾਜ਼ ਹੀ ਨਹੀਂ ਆਉਂਦੀ ਹੁੰਦੀ ਸਾਡੇ ਵਾਲੇ ਮਸਲੇ ਵਿੱਚ। ਚਲੋ, ਮੈਂ ਤੁਹਾਨੂੰ ਇਹ ਕਹਿ ਰਿਹਾ ਸੀਗਾ ਵੀ ਭਾਈ ਇਹ ਭਰਤੀ ਹੈ ਜਿਹੜੀ ਕਲਰਕ ਦੀ ਕੱਢੀ ਹੈ PSSSB ਨੇ। ਥੋੜਾ ਜਿਹਾ ਹੁਣ ਸਾਰਾ ਕੁਝ ਛੱਡ ਕੇ ਮੇਰੀ ਧਿਆਨ ਦੇ ਨਾਲ ਗੱਲ ਸੁਣ ਲਓ, ਆਪਾਂ ਬਾਅਦ ਚ ਇਹਦੇ ਬਾਰੇ ਜਾਣਕਾਰੀ ਲਵਾਂਗੇ, ਪਹਿਲਾਂ ਗੱਲ ਸੁਣ ਲਓ। PSSSB ਕਹਿੰਦਾ 30 ਸਤੰਬਰ ਤੱਕ, 30/9 ਤੱਕ ਜਿੰਨੀਆਂ ਕਹਿੰਦਾ ਭਾਈ ਭਰਤੀਆਂ ਆਉਣਗੀਆਂ ਨਾ ਕਲਰਕ ਦੀਆਂ, ਮਤਲਬ ਕਿ ਜਿੰਨੇ ਵੀ ਸਾਨੂੰ ਉਦੋਂ ਤੱਕ ਵੱਖੋ ਵੱਖਰੇ ਡਿਪਾਰਟਮੈਂਟਸ ਦੇ ਵਿੱਚ ਕਹਿੰਦਾ ਕਲਰਕ ਚਾਹੀਦੇ ਨੇਗੇ, ਉਹਨਾਂ ਸਾਰਿਆਂ ਨੂੰ ਕਹਿੰਦਾ ਮੈਂ ਇਹਦੇ ਵਿੱਚ ਹੀ ਸਮੇਟੂੰਗਾ। ਵੀ ਜਿੰਨੇ ਮੰਗ ਪੱਤਰ ਹੋਣਗੇ ਜਿਹੜੇ ਵੀ ਡਿਪਾਰਟਮੈਂਟ ਦੇ ਵਿੱਚ, ਗਰੁੱਪ B, C, D ਜਿੱਥੇ ਵੀ ਚਾਹੀਦੇ ਨੇ ਕਹਿੰਦਾ ਮੈਨੂੰ ਗਰੁੱਪ ਵੱਖੋ ਵੱਖਰੇ ਵਿਭਾਗਾਂ ਦੇ ਵਿੱਚ, ਨਾਟ ਗਰੁੱਪ ਦੇ ਵਿੱਚ, ਉਹਨਾਂ ਸਾਰਿਆਂ ਦੀ ਭਰਤੀ ਇੱਕੋ ਲਊਂਗਾ ਕਹਿੰਦਾ ਮੈਂ ਹੁਣ, ਠੀਕ ਹੈ। ਤਾਂ PSSSB ਇਸ ਭਰਤੀ ਦਾ ਕੋਈ ਨੰਬਰ ਹੀ ਨਹੀਂ ਦੇ ਰਿਹਾ ਵੀ ਮੈਂ ਕਿੰਨੇ ਬੰਦੇ ਰੱਖਣੇ ਨੇਗੇ, ਕਲਰਕ ਦੇ ਕਿੰਨੇ ਬੰਦੇ ਰੱਖਣੇ ਨੇ। ਹੁਣ ਚਾਹੇ ਤੁਸੀਂ ਤਾਂ ਇਹਨੂੰ ਇੱਧਰਲੇ ਪਾਸੇ ਲੈ ਜਾਓ ਵੀ ਪਤਾ ਨਹੀਂ ਕਿੱਡੀ ਵੱਡੀ ਭਰਤੀ ਆਊਗੀ, ਜਾਂ ਫਿਰ ਇੱਧਰਲੇ ਪਾਸੇ ਲੈ ਜਾਓ PSSSB ਪਤਾ ਨਹੀਂ ਕਿੰਨੇ ਕੁ ਪੈਸੇ ਖਾਊਗਾ, ਠੀਕ ਹੈ। ਜਿੱਧਰਲੇ ਮਰਜ਼ੀ ਪਾਸੇ ਲੈ ਜਾਓ, ਆਪਾਂ ਨੂੰ ਇੱਕ ਪੋਸਟ ਚਾਹੀਦੀ ਹੈ, ਚਾਹੇ ਤੁਹਾਡੀਆਂ 500 ਆ ਜਾਣ, ਚਾਹੇ 5000 ਆ ਜਾਣ, ਚਾਹੇ 5 ਆ ਜਾਣ, ਤੁਹਾਨੂੰ ਤਾਂ ਇੱਕ ਚਾਹੀਦੀ ਹੈ ਨਾ। ਜਿਹੜਾ ਉਹ ਬੈਠਾ ਪਰਸਨ, ਤੈਨੂੰ ਤਾਂ ਇੱਕ ਚਾਹੀਦੀ ਹੈ ਨਾ ਪੋਸਟ। ਬਸ ਆਪਾਂ ਉਸ ਢੰਗ ਦੇ ਨਾਲ ਇਹਨੂੰ ਐਟੀਟਿਊਡ ਦੇ ਨਾਲ ਲੈ ਕੇ ਚੱਲਾਂਗੇ। ਕਲਰਕ ਦੀਆਂ ਪੋਸਟਾਂ ਆਈਆਂ ਨੇਗੀਆਂ, ਠੀਕ ਹੈ, ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ। ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਭਾਈ ਕੰਪਿਊਟਰ ਸਿੱਖ ਲਓ, ਨਾਲ ਨਾਲ ਕੰਪਿਊਟਰ ਦੀਆਂ ਕਲਾਸਾਂ ਲਾ ਲਓ ਤੁਸੀਂ, ਆਥਣ ਤੜਕੇ 2 ਘੰਟੇ ਲਾਇਆ ਕਰੋ, ਪਤਾ ਲੱਗਦਾ ਰਹਿੰਦਾ ਹੁੰਦਾ, ਇੰਨੇ ਨਾਲ ਸਰਟੀਫਿਕੇਟ ਬਣ ਜਾਂਦਾ ਨੇ, ਜਾਣਕਾਰੀ ਆ ਜਾਂਦੀ, ਫਿਰ ਇੱਥੇ ਬੜੀਆਂ ਕੰਮ ਦਿੰਦੀਆਂ ਨੇ ਨਾ। ਹੁਣ ਚਲੋ ਆਪਾਂ ਗੱਲ ਕਰਦੇ ਆਂਗੇ, ਠੀਕ ਹੈ। ਹੁਣ ਇਹਦੇ ਵਿੱਚ ਤੁਹਾਡੀਆਂ ਅਸਾਮੀਆਂ ਨੇ ਜਿਹੜੀਆਂ ਕਲਰਕ ਦੀਆਂ PSSSB ਨੇ ਲਿਆਂਦੀਆਂ ਨੇ। ਇਹ ਆਖਦਾ, ਕਹਿੰਦਾ ਅੜੀ ਮੇਰੀ ਗੱਲ ਸੁਣੋ ਤੁਸੀਂ, ਕਹਿੰਦਾ ਅਸੀਂ ਤੁਹਾਡੀ ਜਿਹੜੀ ਅਪਲਾਈ ਕਰਨ ਦੀ ਮਿਤੀ ਹੈ ਬੇਸਿਕਲੀ ਸ਼ੁਰੂ ਹੋ ਚੁੱਕੀ ਹੈ। ਅਪਲਾਈ ਕਰਾਉਣ ਦੀ ਮਿਤੀ ਹੈ ਜਿਹੜੀ 13/2 ਹੈ, 13/2 ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ, ਇਹ ਅਪਲਾਈ ਹੋਣੀ ਸ਼ੁਰੂ ਹੋ ਚੁੱਕੀ ਹੈਗੀ, ਠੀਕ ਹੈ। ਤੇ ਆਖਰੀ ਮਿਤੀ ਹੈ ਜਿਹੜੀ ਕਹਿੰਦਾ ਸਾਡੀ 6 ਮਾਰਚ ਹੋਊਗੀ, 6 ਮਾਰਚ ਤੱਕ ਅਸੀਂ ਕਹਿੰਦਾ ਅਪਲਾਈ ਕਰਵਾਵਾਂਗੇ। ਬਾਕੀ ਇਹਨਾਂ ਦਾ ਭਰੋਸਾ ਕੋਈ ਨਹੀਂ, ਕਿਹੜੇ ਵੇਲੇ ਕਹਿੰਦੇ ਨੇ ਵੀ ਅਸੀਂ ਵਧਾ ਰਹੇ ਹਾਂ ਕਿ ਸਾਨੂੰ ਹੋਰ ਪੈਸੇ ਚਾਹੀਦੇ ਨੇਗੇ, ਠੀਕ ਹੈ। 6 ਮਾਰਚ ਅਸੀਂ ਕਹਿੰਦਾ ਆਖਰੀ ਮਿਤੀ ਹੈ ਜਿਹੜੀ ਤੁਹਾਡੀ ਉਹ ਲੈ ਕੇ ਚੱਲਾਂਗੇ। ਹੁਣ ਇਹਦੇ ਵਿੱਚ ਆਖਦਾ ਕੀ ਹੈਗਾ, ਆਹ ਦੇਖੋ, ਆਹ ਜਿਹੜਾ ਮੈਂ ਲਾਈਨ ਦੀ ਗੱਲ ਕਰ ਰਿਹਾ ਨਾ, ਮੈਂ ਇਸ ਲਾਈਨ ਦੀ ਗੱਲ ਕਰ ਰਿਹਾ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਤੋਂ ਗਰੁੱਪ ਸੀ ਯਾਨੀ ਕਿ ਕਲਰਕ ਦੇ ਮਿਤੀ 30/9/2026 ਤੱਕ ਪ੍ਰਾਪਤ ਹੋਣ ਵਾਲੀਆਂ ਸੰਭਾਵਿਤ ਮੰਗ ਪੱਤਰਾਂ ਰਾਹੀਂ ਪ੍ਰਾਪਤ ਹੋਣ ਵਾਲੀਆਂ ਸੰਭਾਵਿਤ ਅਸਾਮੀਆਂ ਲਈ ਬੋਰਡ ਦੀ ਵੈਬਸਾਈਟ SSSB ਗਵ ਤੇ ਹਰ ਪੱਖੋਂ ਯੋਗ ਉਮੀਦਵਾਰਾਂ ਤੋਂ ਮਿਤੀ 13/2/6/3/2026 ਤੱਕ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ।
ਪਤਾ ਲੱਗਿਆ? 30/9 ਤੱਕ ਕਹਿੰਦਾ ਜਿੰਨੀਆਂ ਅਸਾਮੀਆਂ ਕਲਰਕ ਦੀਆਂ ਆਉਣਗੀਆਂ, ਉਹਦੇ ਲਈ ਇਸੇ ਐਪਲੀਕੇਸ਼ਨ ਦੇ ਵਿੱਚ ਅਸੀਂ ਮੰਗ ਕਰ ਰਹੇ ਹਾਂ ਜਿੰਨੇ ਵੀ ਸਾਨੂੰ ਕਲਰਕ ਚਾਹੀਦੇ ਨੇਗੇ। ਇਹ ਹੁਣ ਨੰਬਰ ਨਹੀਂ ਦੇ ਰਿਹਾ ਵੀ ਮੈਨੂੰ ਕਿੰਨੇ ਚਾਹੀਦੇ ਨੇਗੇ, ਜਾਂ ਤਾਂ ਇਹਨਾਂ ਨੂੰ ਵਿਦਇਨ ਡਿਪਾਰਟਮੈਂਟ ਹੀ ਨਹੀਂ ਪਤਾ ਵੀ ਕਿਸੇ ਨੇ ਦਿੱਤਾ ਮੰਗ ਪੱਤਰ ਜਾਂ ਕਿਸੇ ਨੇ ਨਾ ਦਿੱਤਾ। ਹੁਣ ਕੁਝ ਵੀ ਹੋ ਸਕਦਾ ਇਸ ਦੇ ਵਿੱਚ। ਕਹਿੰਦਾ ਸਾਰੇ ਯੋਗ ਉਮੀਦਵਾਰਾਂ ਨੂੰ ਜਿੰਨੇ ਵੀ ਡਿਪਾਰਟਮੈਂਟਾਂ ਦੇ ਵਿੱਚੋਂ ਚਾਹੀਦੇ, ਅਸੀਂ ਉਹਨਾਂ ਦੀ ਮੰਗ ਕਰਦੇ ਹਾਂ। ਇਹ ਇੱਕ ਹੁਣ ਬਹੁਤ ਵੱਡੀ ਲਾਈਨ ਹੈ। ਹੁਣ ਉਹਦੇ ਵਿੱਚ ਤੁਸੀਂ ਇਹ ਵੀ ਨਹੀਂ ਚਲਿਆ ਜਾਣਾ ਵੀ ਲੈ ਵੀ ਹੁਣ 30/9 ਤੱਕ ਕਿਹਾ ਤਾਂ ਅਕਤੂਬਰ 'ਚ ਪੇਪਰ ਹੋਊਗਾ, ਇਹ ਮਸਲਾ ਵੀ ਨਹੀਂ ਹੈਗਾ। ਮੰਗ ਪੱਤਰ ਪਹਿਲਾਂ ਆ ਜਾਂਦੇ ਹੁੰਦੇ ਨੇ, ਰਿਕਰੂਟਮੈਂਟ ਪਹਿਲਾਂ ਹੋ ਜਾਂਦੀ ਹੁੰਦੀ ਹੈ, ਅਕਤੂਬਰ ਤੱਕ ਦਾ ਮਸਲਾ ਵੀ ਨਹੀਂ ਤੁਸੀਂ ਲੈ ਕੇ ਚੱਲਣਾ, ਠੀਕ ਹੈ? ਇਹਦਾ ਵੀ ਧਿਆਨ ਰੱਖਣਾ ਹੈਗਾ। ਨੈਕਸਟ, ਹੁਣ ਇਹਦੇ ਵਿੱਚ ਹਾਂ ਇਹ ਵੀ ਮੈਂ ਤੁਹਾਨੂੰ ਯਾਰ ਸਮਝਾਈ ਦੇਵਾਂ, ਤੁਹਾਡੇ ਕੰਮ ਦੀ ਚੀਜ਼ ਹੈ ਬੇਸਿਕਲੀ ਇਹ ਵੀ। ਇਹਦੇ ਵਿੱਚ ਇੰਨੀਆਂ ਜ਼ਿਆਦਾ ਕੈਟਾਗਰੀਜ਼ ਨੇ ਜਿਹੜੀਆਂ ਉਹ ਤੁਹਾਡੀਆਂ ਇਨਕਲੂਡਡ ਹੈਗੀਆਂ ਨੇਗੀਆਂ, ਆਲਰੇਡੀ ਇਨਕਲੂਡਡ ਹੈਗੀਆਂ ਨੇ, ਜਿਹਦੇ ਵਿੱਚ ਇਹ ਭਾਈ ਵੱਖੋ ਵੱਖਰਿਆਂ ਨੂੰ ਤੁਹਾਡੀ ਰਿਕਰੂਟਮੈਂਟ ਆ ਉਹ ਦੇ ਰਿਹਾ। ਜਨਰਲ ਵੀ ਹੈ, EWS ਵੀ ਹੈ, SC ਵੀ ਹੈ, BC ਵੀ ਹੈ, ਐਕਸ ਸਰਵਿਸਮੈਨ ਸਾਰਾ ਹੀ ਆ ਗਿਆ ਡਿਪੈਂਡੈਂਟ ਤੱਕ ਦਾ। ਇਸ ਤੋਂ ਬਾਅਦ ਸਪੋਰਟਸ ਜਨਰਲ ਆ ਗਿਆ, ਸਪੋਰਟਸ SC BC ਵੀ ਆ ਗਿਆ, ਫਿਜ਼ੀਕਲ ਹੈਂਡੀਕੈਪ ਦੀਆਂ ਵੀ ਆ ਗਈਆਂ ਤੇ ਫਰੀਡਮ ਫਾਈਟਰ ਦੇ ਲਈ ਵੀ ਕਹਿੰਦਾ ਅਸੀਂ ਇਹਦੇ ਵਿੱਚ ਰਿਕਰੂਟਮੈਂਟ ਜਿਹੜੀ ਰੱਖਾਂਗੇ। ਇਹਨੇ ਨੰਬਰ ਦਿੱਤਾ ਨਹੀਂ ਹੋਇਆ, ਬਟ ਇਹਨਾਂ ਸਾਰਿਆਂ ਦੀ ਜਿਹੜੀ ਰਿਕਰੂਟਮੈਂਟ ਆ ਉਹ ਤੁਹਾਡੀ ਹੋਏਗੀ, ਠੀਕ ਹੈ ਜੀ। ਕੀ ਆਖ ਰਹੇ ਹੋ? ਐਗਜ਼ਾਮ ਦਾ ਉਹੀ ਮੈਂ ਕਹਿ ਕਿ ਐਗਜ਼ਾਮ ਦਾ ਇਹਦੇ ਵਿੱਚ ਕੋਈ ਪਤਾ ਨਹੀਂ ਹੈ ਹਜੇ ਕਿ ਹਜੇ ਅਸਾਮੀਆਂ ਨੇ ਇਹ, ਠੀਕ ਹੈ। ਰਾਖਵਾਂਕਰਨ ਇਹਨਾਂ ਸਾਰਿਆਂ ਨੂੰ ਮਿਲੇਗਾ, ਠੀਕ ਹੈ ਜੀ। ਚਲੋ ਹੁਣ ਅੱਗੇ ਆਪਾਂ ਦੇਖਦੇ ਆਂਗੇ ਕੈਟਾਗਰੀ। ਇਹਦੇ ਵਿੱਚ ਕੁਆਲੀਫਿਕੇਸ਼ਨ ਕੀ ਚਾਹੀਦੀ ਹੈ ਕੈਟਾਗਰੀ ਤੋਂ ਬਾਅਦ? ਕਹਿੰਦਾ ਭਾਈ ਡਿਗਰੀ ਹੋਣੀ ਚਾਹੀਦੀ ਹੈ ਤੁਹਾਡੇ ਕੋਲ, ਬੈਚਲਰ ਦੀ ਡਿਗਰੀ ਹੋਣੀ ਚਾਹੀਦੀ ਹੈ, ਜਿਹੜੇ ਮਰਜ਼ੀ ਡਿਸਪਲਿਨ ਦੇ ਵਿੱਚ ਕੀਤੀ ਹੋਈ ਹੈ, ਕਹਿੰਦਾ ਕੋਈ ਫਰਕ ਨਹੀਂ ਪੈਂਦਾ, ਡਿਗਰੀ ਹੋਵੇ ਤੁਹਾਡੇ ਕੋਲ, ਡਿਗਰੀ ਹੋਣੀ ਚਾਹੀਦੀ ਹੈ। 120 ਘੰਟੇ ਦਾ ਤੁਹਾਡੇ ਕੋਲ ਕੀ ਹੋਣਾ ਚਾਹੀਦਾ? ਕਹਿੰਦਾ ਇੱਕ ਸਰਟੀਫਿਕੇਟ ਹੈ ਜਿਹੜਾ ਉਹ ਤੁਹਾਡਾ ਕੰਪਿਊਟਰ ਦਾ ਹੋਣਾ ਚਾਹੀਦਾ, 120 ਘੰਟੇ ਦਾ ਜ਼ਰੂਰੀ ਹੈ, ਇਹਦੇ ਤੋਂ ਬਿਨਾਂ ਅਸੀਂ ਕੰਮ ਨਹੀਂ ਚਲਾਵਾਂਗੇ। ਅਗਰ ਨਹੀਂ ਹੈਗਾ ਕਹਿੰਦਾ ਫਿਰ ਤੁਹਾਡੇ ਕੋਲ ਕੀ ਹੋਣਾ ਚਾਹੀਦਾ? Grade O level, grade O level. ਆਹ ਦੇਖੋ ਸਰਟੀਫਿਕੇਟ ਆਫ DOEACC, ਇਹ ਵਾਲਾ ਗਵਰਨਮੈਂਟ ਦਾ ਜੋ ਮੈਂ ਤੁਹਾਨੂੰ ਦੱਸਿਆ ਸੀ ਵੀ ਇਹ ਸਰਟੀਫਿਕੇਟ ਪ੍ਰਮਾਣਿਤ ਮੰਨੇ ਜਾਂਦੇ ਹੁੰਦੇ ਆ, ਜਾਂ ਗ੍ਰੇਡ O level ਦਾ ਇਹ ਗਵਰਨਮੈਂਟ ਦੀ ਏਜੰਸੀ ਦਾ ਤੁਹਾਡਾ ਇਹ ਸਰਟੀਫਿਕੇਟ ਆ ਜਿਹੜਾ ਤੁਹਾਡੇ ਕੋਲ ਹੋਣਾ ਚਾਹੀਦਾ, ਗ੍ਰੇਡ O ਜਾਂ 120 ਘੰਟਿਆਂ ਦਾ, ਠੀਕ ਹੈ ਜੀ। ਨੈਕਸਟ, ਪੰਜਾਬੀ ਦੀ ਨੌਲੇਜ ਤੁਹਾਡੇ ਕੋਲ 10ਵੀਂ ਤੱਕ ਦੀ ਹੋਣੀ ਚਾਹੀਦੀ ਹੈ, 10ਵੀਂ ਤੁਸੀਂ ਪੰਜਾਬੀ ਕੀਤੀ ਹੋਣੀ ਚਾਹੀਦੀ ਹੈ। ਨਹੀਂ ਕੀਤੀ ਹੋਊਗੀ ਕਹਿੰਦਾ ਅਸੀਂ ਟੈਸਟ ਲਵਾਂਗੇ। ਪਹਿਲੀ ਗੱਲ ਤਾਂ ਤੁਸੀਂ ਅਪਲਾਈ ਨਹੀਂ ਕਰ ਸਕਦੇ 10ਵੀਂ ਤੋਂ ਬਾਅਦ, ਉਸ ਤੋਂ ਬਾਅਦ ਕਹਿੰਦਾ ਅਸੀਂ ਟੈਸਟ ਲਵਾਂਗੇ, 50% ਉਹ ਚੋਂ ਲੈਣੇ ਜ਼ਰੂਰੀ ਨੇ ਕਿ ਕਹਿੰਦਾ 25 ਨੰਬਰ, ਠੀਕ ਹੈ ਜੀ। ਨੈਕਸਟ, ਕਲਰਕ ਅਸਾਮੀ ਦਾ ਨਾਮ ਹੈ। ਪੇ ਸਕੇਲ ਕਹਿੰਦਾ ਕਿੰਨਾ? 19,900। ਇੱਕ ਖਾਨਾ ਇੱਥੇ ਹੈ ਨਹੀਂ ਜਿੱਥੇ ਇਹਨਾਂ ਨੇ ਨੰਬਰਿੰਗ ਦੇਣੀ ਸੀ ਵੀ ਅਸੀਂ ਕਿੰਨੇ ਬੰਦੇ ਰੱਖਣੇ ਨੇ, ਉਹ ਇਹਨਾਂ ਨੇ ਖਾਲੀ ਛੱਡ ਰੱਖਿਆ ਹੈਗਾ, ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਸੀ ਕਿੰਨੇ ਬੰਦੇ ਰੱਖਣੇ ਨੇ, ਠੀਕ ਹੈ। ਉਮਰ ਸੀਮਾ ਹੁਣ ਇਹਦੇ ਵਿੱਚ ਕਹਿੰਦਾ ਘੱਟ ਤੋਂ ਘੱਟ ਉਮਰ ਸੀਮਾ ਤੁਹਾਡੀ 18। ਪਹਿਲਾਂ ਇਹ ਚੀਜ਼ ਦੇਖ ਲਓ, ਮੇਰੀ ਗੱਲ ਸੁਣ ਲਓ, ਪਹਿਲਾਂ ਆਹ ਪਿਆ ਦੇਖੋ 1/1/2026, 1/1/2026 ਕਿਹਾ ਇਹਨਾਂ ਨੇ, ਠੀਕ ਹੈ। ਉਦੋਂ ਚਾਹੇ ਤੁਹਾਡਾ ਨੋਟੀਫਿਕੇਸ਼ਨ ਫਰਵਰੀ ਚ ਆ ਗਿਆ, 1/1/2026 ਨੂੰ ਕਿੰਨੀ ਉਮਰ ਸੀਮਾ? ਘੱਟੋ ਘੱਟ 18, ਵੱਧ ਤੋਂ ਵੱਧ ਕਿੰਨੀ ਹੋ ਸਕਦੀ ਹੈ? 37 ਸਾਲ। ਇਸ ਤੋਂ ਵੱਧ ਜਨਰਲ ਕੈਟਾਗਰੀ ਦੇ ਲਈ ਨਹੀਂ ਹੋ ਸਕਦੀ, ਠੀਕ ਹੈ। ਜਨਰਲ ਜਾਂ ਅਨਰਿਜ਼ਰਵ ਦੇ ਲਈ ਇਸ ਤੋਂ ਜ਼ਿਆਦਾ ਚੇਂਜਸ ਨਹੀਂ ਆਉਣਗੇ। ਉਸ ਤੋਂ ਬਾਅਦ ਇਹਨਾਂ ਨੇ ਗੱਲ ਕੀਤੀ ਹੈ ਕਿ ਕੈਟਾਗਰੀ ਵਾਈਜ਼ ਜੋ ਰਿਲੈਕਸੇਸ਼ਨ ਦਿੱਤੀ ਹੈ, ਇਹ ਕਹਿੰਦਾ ਜੋ ਤੁਹਾਡੇ ਕੋਲ ਐਸਸੀ ਕੈਟਾਗਰੀ ਆ ਗਈ, ਉਹਨਾਂ ਨੂੰ 42 ਸਾਲ ਤੱਕ ਉੱਪਰਲੀ ਉਮਰ ਹੋਊਗੀ। ਜਿਹੜੇ ਤੁਹਾਡੇ ਕੋਲ ਡਿਪੈਂਡ, ਮਤਲਬ ਕਿ ਕੰਮ ਕਰ ਰਹੇ ਨੇਗੇ ਸਰਕਾਰ ਦੇ ਨਾਲ, ਸਟੇਟ ਦੇ ਨਾਲ, ਉਹਨਾਂ ਦੇ ਲਈ 45 ਸਾਲ ਹੋਊਗੀ। ਐਕਸ ਸਰਵਿਸਮੈਨ ਦੇ ਲਈ ਇਹਨਾਂ ਦਾ 3 ਸਾਲ ਦਾ ਰੂਲ ਹੁੰਦਾ, ਹਾਂ, 3 ਸਾਲ ਦਾ ਰੂਲ ਹੈ ਜਿਹੜਾ ਉਹ ਅਪਲਾਈ ਹੋਊਗਾ, ਠੀਕ ਹੈ ਜੀ। ਦਿਵਿਆਂਗ ਜਨ ਹੈ ਜਿਹੜਾ, ਉਹਨਾਂ ਦੇ ਲਈ 47 ਸਾਲ ਹੋਊਗੀ। ਕੋਈ ਵਿਡੋ ਹੈ, ਡਿਵੋਰਸੀ ਹੈ ਜਾਂ ਆਪਣੇ ਹਸਬੈਂਡ ਤੋਂ ਵੱਖਰੇ ਰਹਿ ਰਹੇ ਆ, ਉਹਨਾਂ ਦੇ ਲਈ 40 ਸਾਲ ਹੋਊਗੀ, ਠੀਕ ਹੈ ਜੀ। ਇਹ ਇਹਨਾਂ ਨੇ ਰਿਲੈਕਸੇਸ਼ਨ ਹੈ ਜਿਹੜੀ ਇਹਨਾਂ ਨੂੰ ਵੱਖੋ ਵੱਖਰੀਆਂ ਕੈਟਾਗਰੀਜ਼ ਨੂੰ ਦਿੱਤੀ ਹੋਈ ਹੈਗੀ। ਨੈਕਸਟ, ਫੀਸਾਂ ਦੀ ਗੱਲ ਕਰੀਏ ਆਪਾਂ ਤਾਂ ਜਨਰਲ ਕੈਟਾਗਰੀ ਤੇ ਫਰੀਡਮ ਫਾਈਟਰ ਤੇ ਸਪੋਰਟਸ ਪਰਸਨ ਦੇ ਲਈ 1000 ਰੁਪਇਆ ਫੀਸ ਹੈਗੀ। ਐਸਸੀ, ਬੀਸੀ ਤੇ ਈਡਬਲਯੂਐਸ ਦੇ ਲਈ 250 ਰੁਪਇਆ ਫੀਸ ਹੈ। ਸਾਬਕਾ ਤੇ ਆਸ਼ਰਿਤ, ਮਤਲਬ ਕਿ ਐਕਸ ਸਰਵਿਸਮੈਨ ਤੇ ਉਹਨਾਂ ਦੇ ਜੋ ਡਿਪੈਂਡੈਂਟ ਆ ਜਾਂਦੇ ਨੇ, ਉਹਨਾਂ ਦੇ ਲਈ 200 ਰੁਪਇਆ ਹੈਗੀ। ਦਿਵਿਆਂਗ ਜਾਂ ਫਿਜ਼ੀਕਲ ਹੈਂਡੀਕੈਪਡ ਦੇ ਲਈ ਤੁਹਾਡੇ ਕੋਲ 500 ਰੁਪਇਆ ਫੀਸ ਹੈ ਜੋ ਇਹਨਾਂ ਨੇ ਭਾਈ ਰੱਖੀ ਹੈਗੀ, ਠੀਕ ਹੈ। ਇਹਦੇ ਲਈ ਕਹਿੰਦਾ ਅਸੀਂ ਕੀ ਕਰਾਂਗੇ? ਤੁਹਾਡਾ ਐਮਸੀਕਿਊ ਟੈਸਟ ਲਵਾਂਗੇ, ਦੋ ਪੇਪਰ ਹੋਣਗੇ, ਪਾਰਟ A, part B, 50% ਅੰਕ ਪ੍ਰਾਪਤ ਕਰਨੇ ਹੋਣਗੇ। ਮੈਰਿਟ ਲਿਸਟ ਹੈ ਜਿਹੜੀ ਕਹਿੰਦਾ ਉਹ ਤੁਹਾਡੀ ਬਣੂਗੀ, ਠੀਕ ਹੈ। ਮੈਰਿਟ ਲਿਸਟ ਦੇ ਆਧਾਰ ਤੇ ਅਸੀਂ ਕਹਿੰਦਾ ਫਿਰ ਰਿਕਰੂਟਮੈਂਟ ਕਰਾਂਗੇ, ਹਨਾ। ਹੁਣ ਮੈਂ ਕੀ ਬੋਲਾਂ ਇਸ ਚੀਜ਼ ਦੇ ਵਿੱਚ, ਮੈਂ ਬੋਲ ਵੀ ਕੀ ਸਕਦਾ ਇਸ ਚੀਜ਼ ਦੇ ਵਿੱਚ, ਹਨਾ? ਤੁਹਾਨੂੰ ਪਤਾ ਹੀ ਹੈ, ਜਾਣਦੇ ਹੋ ਤੁਸੀਂ ਸਾਰੇ, ਮੈਂ ਤੁਹਾਨੂੰ ਸਾਰਾ ਕੁਝ ਦੱਸਿਆ ਹੀ ਹੋਇਆ ਯਾਰ, ਤੁਹਾਡੇ ਤੋਂ ਬਾਹਰ ਲੁਕਿਆ ਕੀ ਹੈਗਾ। ਚਲੋ ਕਹਿ ਦਿੰਦੇ ਆ ਵੀ ਮੈਰਿਟ ਲਿਸਟ ਹੈ ਜਿਹੜੀ ਤੁਹਾਡੀ ਉਹ ਬਣੂਗੀ, ਫਿਰ ਵਧੀਆ ਜਿਹਾ ਪੇਪਰ ਕਰਵਾ ਲਿਓ ਬਾਈ ਬਣੇ, ਠੀਕ ਹੈ। ਬੜੇ ਬੱਚੇ ਆਸ ਰੱਖਣਗੇ ਇਸ ਪੋਸਟ ਨੂੰ ਲੈ ਕੇ, ਬੜੇ ਬੱਚੇ ਭਰਨਗੇ। ਕਈ ਜੇ ਕੋਈ ਬੋਰਡ ਦਾ ਦੇਖ ਰਿਹਾ ਜਾਂ ਕਿਸੇ ਨੂੰ ਫਾਰਵਰਡ ਕਰ ਸਕਦੇ ਹੋ ਤਾਂ ਕਰ ਲਿਓ। ਮੇਰੇ ਨਾਲ ਬੜੇ ਬੋਰਡ ਦੇ ਮੈਂਬਰ ਜਾਂ ਹੋਰ ਬੜੇ ਤਕੜੇ ਮੈਂਬਰ ਜੁੜੇ ਹੋਏ ਨੇ, ਤਾਂ ਪਲੀਜ਼ ਬੱਚਿਆਂ ਦੀ ਇੱਥੇ ਥੋੜੀ ਜਿਹੀ ਜੋ ਮਿਹਨਤ ਹੋ ਉਹਦਾ ਧਿਆਨ ਰੱਖ ਲਿਓ, ਪੇਪਰ ਚੱਜ ਦਾ ਕੰਡਕਟ ਕਰ ਲਿਓ, ਚੰਗੇ ਢੰਗ ਨਾਲ ਕੰਡਕਟ ਕਰ ਲਿਓ, ਨਕਲ ਤੋਂ ਬਚਾ ਲਿਓ, ਹਨਾ। ਉਸ ਚੀਜ਼ ਦਾ ਕੰਮ ਕਰ ਲਿਓ ਤੁਸੀਂ, ਕਿਤੇ ਇਹਨਾਂ ਦਾ ਫਿਊਚਰ ਹੈ ਜਿਹੜਾ ਉਹ ਤੁਸੀਂ ਫਿਰ ਠੋਕ ਕੇ ਧਰ ਦਿਓ। ਇੱਕ ਅੰਕ ਦਾ ਪ੍ਰਸ਼ਨ ਹੋਊਗਾ, ਇੱਕ ਨੰਬਰ ਮਿਲੂਗਾ। ਜੇ ਕਹਿੰਦਾ ਨੈਗੇਟਿਵ ਮਾਰਕਿੰਗ ਕੀਤੀ ਤੁਸੀਂ, ਮਤਲਬ ਕਿ ਗਲਤ ਕੀਤਾ, ਤਾਂ ਨੈਗੇਟਿਵ ਮਾਰਕਿੰਗ ਨਾਲ ਕਹਿੰਦਾ ਕਿ 4 ਨੰਬਰ ਅਸੀਂ ਤੁਹਾਡੇ ਕੱਟ ਲਾਂਗੇ ਜੀ। ਨੈਕਸਟ, ਇਸ ਤੋਂ ਬਾਅਦ ਉਹ ਤੁਹਾਡਾ ਟਾਈਪਿੰਗ ਟੈਸਟ। ਟਾਈਪਿੰਗ ਟੈਸਟ ਦੇ ਲਈ ਅੰਗਰੇਜ਼ੀ ਤੇ ਪੰਜਾਬੀ ਹੈ ਜਿਹੜੀ 30 ਵਰਡਸ ਪਰ ਮਿੰਟ ਦੀ ਸਪੀਡ ਤੁਹਾਡੀ ਹੋਣੀ ਚਾਹੀਦੀ ਹੈ। ਜੋ ਤੁਹਾਨੂੰ ਅਸੀਂ ਕਹਿੰਦਾ ਫੌਂਟ ਦੇਵਾਂਗੇ, ਚੱਕੋ ਯਾਰ, ਕਹਿੰਦਾ ਐਸ਼ ਕਰੋ, ਤੁਹਾਨੂੰ ਰਾਵੀ ਫੌਂਟ ਦਿੱਤਾ। ਰਾਵੀ ਫੌਂਟ ਦੀ ਤੁਹਾਡੇ ਕੋਲ ਯੂਨੀਕੋਡ ਦੀ ਟਾਈਪਿੰਗ ਹੋਣੀ ਚਾਹੀਦੀ ਹੈ ਤੇ ਕੁਆਲੀਫਾਈਂਗ ਨੇਚਰ ਹੋਊਗਾ ਟਾਈਪਿੰਗ ਟੈਸਟ ਦਾ। ਹੋਰ ਇਸ ਤੋਂ ਜ਼ਿਆਦਾ ਮੱਥਾ ਮਾਰਨ ਦੀ ਜ਼ਰੂਰਤ ਨਹੀਂ ਹੈਗੀ। ਵੈਰੀਫਿਕੇਸ਼ਨ, ਕਾਉਂਸਲਿੰਗ ਵਗੈਰਾ ਕੀਤੀ ਜਾਊਗੀ, ਠੀਕ ਹੈ ਜੀ। ਤਾਂ ਬਾਕੀ ਦੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੀਆਂ ਉਹ ਆਮ ਹੀ ਆ ਜਾਂਦੀਆਂ ਹੁੰਦੀਆਂ ਨੇ ਤੇ ਇਹਨਾਂ ਨੂੰ ਤੁਸੀਂ ਇੱਕ ਵਾਰ ਪੜ੍ਹ ਵੀ ਲੈਣਾ, ਦੇਖ ਵੀ ਲੈਣਾ। ਅਪਲਾਈ ਕਰਨ ਦੇ ਲਈ ਤੁਹਾਨੂੰ ਪਤਾ ਕਿੱਥੇ ਜਾਣਾ, sssb.punjab.gov.in ਤੇ 13/2 ਤੋਂ ਲੈ ਕੇ 6/3 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਰਜਿਸਟ੍ਰੇਸ਼ਨ ਕਰ ਲਿਓ, ਲੌਗਇਨ ਕਰ ਲਿਓ। ਉੱਥੇ ਜਾ ਕੇ ਤੁਸੀਂ ਆਨਲਾਈਨ ਐਪਲੀਕੇਸ਼ਨ ਤੇ ਟਿਕ ਕਰਨਾ ਹੈਗਾ। ਖੁੱਲੀ ਹੋਈ ਤੇ ਮੈਂ ਦਿਖਾ ਦੇਣਾ ਤੁਹਾਨੂੰ। ਆਪ ਇਹ ਦੇਖੋ, ਇਹਦੇ ਤੁਸੀਂ ਕਰਨਾ ਕੀ ਹੈ, ਆਹ ਵਾਲੀ ਜੋ ਵੈਬਸਾਈਟ ਹੈ ਤੁਹਾਡੀ, ਇਹ ਤੇ ਜਾਣਾ। ਆ ਪਈ ਆ, ਆਹ ਵੈਬਸਾਈਟ ਤੇ ਜਾਣਾ ਤੁਸੀਂ। ਇੱਥੇ ਲਿਖਿਆ ਹੋਊ ਆਨਲਾਈਨ ਐਪਲੀਕੇਸ਼ਨ, ਰਿਕਰੂਟਮੈਂਟ, ਇੱਥੇ ਜਾਣਾ ਤੁਸੀਂ ਰਿਕਰੂਟਮੈਂਟ ਦੇ, ਗਰੁੱਪ ਸੀ ਦੀ ਭਰਤੀ ਹੈ ਤੇ ਗਰੁੱਪ ਸੀ ਤੇ ਕਲਿੱਕ ਕਰਨਾ ਤੁਸੀਂ, ਠੀਕ ਹੈ ਜੀ। ਆਹ ਪਈ ਹੈ ਤੁਹਾਡੇ ਕੋਲ ਐਡ ਐਡਵਰਟਾਈਜ਼ਮੈਂਟ ਨੰਬਰ 2 ਤੇ ਇੱਥੇ ਪਈ ਹੈ 1, ਤੇ ਆਪਾਂ 2 ਦੀ ਗੱਲ ਕਰ ਰਹੇ ਹਾਂ। ਇੱਥੇ ਤੁਸੀਂ ਜਾਣਾ, ਵਿਊ ਕਰ ਲੈਣਾ। ਆ ਗਈ ਤੁਹਾਡੇ ਕੋਲ, ਇੱਥੇ ਆ ਗਿਆ ਅਪਲਾਈ ਆਨਲਾਈਨ, ਠੀਕ ਹੈ। ਤਾਂ ਇਸ ਢੰਗ ਦੇ ਨਾਲ ਤੁਸੀਂ ਭਾਈ ਇਹਨੂੰ ਅਪਲਾਈ ਕਰ ਸਕਦੇ ਹੋਗੇ, ਠੀਕ ਹੈ। ਬਾਕੀ ਤਿਆਰੀ ਕਰਨੀ ਹੈ, ਤਿਆਰੀ ਦੇ ਲਈ ਕੋਰਸ ਹੈ, ਠੀਕ ਹੈ। ਜੇ ਤੁਹਾਡਾ ਮਨ ਮੰਨਦਾ ਤਾਂ ਤੁਸੀਂ ਕਰ ਸਕਦੇ ਹੋ, ਨਹੀਂ ਮਨ ਮੰਨਦਾ ਕੋਈ ਚੱਕਰ ਨਹੀਂ ਹੈਗਾ। ਆਫਲਾਈਨ ਤਿਆਰੀ ਕਰਨੀ ਹੈ, DD academy Bhikhi, Mansa, Bathinda, Tarn Taran, ਕੁਰਸੀ ਸਰਕਾਰੀ ਬੈਚ ਚਲਾਇਆ ਹੋਇਆ ਮੈਂ। ਦਸੰਬਰ 2026 ਤੱਕ ਜਿੰਨੇ ਪੇਪਰ ਆਉਣਗੇ ਯਾਰ, ਜਿੰਨੇ ਵੀ ਆ ਜਾਣਗੇ, ਸਾਰੇ ਕਵਰ ਕਰਾ ਕੇ ਦਿਖਾਉਂ ਤੁਹਾਨੂੰ ਉਹਦੇ ਵਿੱਚ ਮੈਂ, ਠੀਕ ਹੈ। ਮਤਲਬ ਕਿ ਇੱਕ ਵਾਰ ਫੀਸ ਦੇਣੀ ਹੈ, ਫੀਸ ਇੱਕੋ ਵਾਰ ਹੈ, ਜਿੰਨੇ ਪੇਪਰ ਆਉਣਗੇ 10 ਮਹੀਨੇ ਸਾਰੇ ਕਵਰ PSSSB ਦੇ ਇੱਕੋ ਫੀਸ ਦੇ ਵਿੱਚ, ਠੀਕ ਹੈ। ਆਨਲਾਈਨ ਤਿਆਰੀ ਕਰਨੀ ਹੈ ਤਾਂ ਤੁਸੀਂ 77285911 ਤੇ ਕਾਲ ਕਰਕੇ ਸਾਡਾ ਬੈਚ ਜੁਆਇਨ ਕਰ ਸਕਦੇ ਹੋ, ਸਰਕਾਰੀ ਮੁਲਾਜ਼ਮ 26, ਠੀਕ ਹੈ। ਐਕਸਾਈਜ਼ ਭਰ ਰਹੇ ਹੋ ਤਾਂ ਉਹਦੇ ਲਈ ਸਪੈਸ਼ਲ ਬੈਚ ਜੁਆਇਨ ਕਰ ਸਕਦੇ ਹੋ, ਐਕਸਾਈਜ਼ ਇੰਸਪੈਕਟਰ ਦਾ 26 ਬੈਚ, ਉਹ ਵੀ ਤੁਹਾਡਾ 77285911 ਤੇ ਕਾਲ ਕਰਕੇ, ਠੀਕ ਹੈ ਜੀ। ਬਾਕੀ ਜਚੇ ਰਹੋ, ਡਟੇ ਰਹੋ, ਮਿਹਨਤ ਕਰਦੇ ਰਹੋ। ਆਹ 26 ਦੇ ਵਿੱਚ ਆਪਾਂ ਯਾਰ ਆਪਦਾ ਜ਼ਿੰਦਗੀ ਹੈ ਜਿਹੜੀ ਉਹਨੂੰ ਪਲਟ ਦੇਣਾ ਹੀ ਹੈ। ਆਪਣੀ ਜ਼ਿੰਦਗੀ ਨੂੰ ਆਪਾਂ ਪੂਰਾ ਉੱਤੇ ਤੋਂ ਥੱਲੇ ਕਰ ਦੇਣਾ, ਚਾਹੇ ਉਹ ਮਿਹਨਤ ਵਾਲਾ ਦੌਰ ਹੋਵੇ, ਚਾਹੇ ਫਿਰ ਸਕਸੈਸ ਵਾਲਾ ਦੌਰ ਹੋਵੇ, ਆਪਾਂ ਕੁਛ ਨਾ ਕੁਛ ਖੱਟ ਕੇ ਜਾਣਾ ਇਹਦੇ ਵਿੱਚੋਂ, ਠੀਕ ਹੈ। ਬਾਕੀ ਟੈਨਸ਼ਨ ਨਾ ਲਓ, ਮੈਂ ਹੈਗਾ ਤੁਹਾਡੇ ਨਾਲ। ਮੈਂ ਚੀਜ਼ਾਂ ਬੈਕ ਐਂਡ ਤੇ ਸਾਰੀਆਂ ਸਾਂਭ ਲੂੰ, ਚਾਹੇ ਤੁਹਾਨੂੰ ਕੰਟੈਂਟ ਚਾਹੀਦਾ, ਚਾਹੇ ਤੁਹਾਨੂੰ ਹੈਲਪ ਚਾਹੀਦੀ ਹੈ, ਚਾਹੇ ਤੁਹਾਨੂੰ ਫਿਰ ਬੁੱਕਸ ਚਾਹੀਦੀਆਂ ਨੇ, ਕੁਛ ਮਰਜ਼ੀ ਚਾਹੀਦਾ ਹੋਵੇ, ਮੈਂ ਬੈਠਾ ਉਹਨਾਂ ਚੀਜ਼ਾਂ ਲਈ। ਤੁਸੀਂ ਮਿਹਨਤ ਕਰੋ ਜੱਚ ਗਿਆ, ਠੀਕ ਹੈ ਜੀ। Thank you so much.